ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਦੀ ਪਿਆਰੀ ਸੰਗਤ ਜੀ, ਗੁਰੂ ਸਾਹਿਬਾਨਾਂ ਦੀਆਂ ਸਾਖੀਆਂ ਸਭ ਤੋਂ ਪਹਿਲਾਂ ਸੁਣਨ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਅਤੇ ਜੇਕਰ ਤੁਹਾਨੂੰ ਅੱਜ ਦੀ sakhi ਚੰਗੀ ਲੱਗੇ ਤਾਂ ਇਸ sakhi ਨੂੰ ਲਾਈਕ, ਸ਼ੇਅਰ ਵੀ ਜ਼ਰੂਰ ਕਰਿਓ ਜੀ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਸਵੇਰੇ ਦਾ ਨਾਸ਼ਤਾ ਦਹੀਂ ਨਾਲ ਕਰਦੇ ਸਨ। ਦਹੀਂ ਲਿਆਉਣ ਦੀ ਸੇਵਾ ਇੱਕ ਸਿੱਖ ਕਰਦਾ ਸੀ, ਜਿਸ ਦਾ ਨਾਮ ਭਾਈ ਲੰਗਾਹ ਸੀ। ਭਾਈ ਲੰਗਾਹ ਦਾ ਪਿੰਡ ਸ੍ਰੀ ਗੋਇੰਦਵਾਲ ਸਾਹਿਬ ਤੋਂ 2 ਕੋਹ ਦੀ ਦੂਰੀ ਤੇ ਸੀ ਤੇ ਉਹ ਰੋਜ਼ਾਨਾ ਸਵੇਰੇ 2 ਕੋਹ ਦੀ ਦੂਰੀ ਤੈਅ ਕਰਕੇ ਗੁਰੂ ਜੀ ਦੇ ਵਾਸਤੇ ਦਹੀਂ ਲੈ ਕੇ ਆਉਂਦਾ ਸੀ। ਹਾਲਾਂਕਿ ਭਾਈ ਲੰਗਾਹ ਦੀ ਜਿਹੜੀ ਇੱਕ ਲੱਤ ਸੀ, ਉਹ ਬਚਪਨ ਤੋਂ ਹੀ ਕੰਮ ਨਹੀਂ ਕਰਦੀ ਸੀ ਤੇ ਉਹ ਲੰਗੜਾ ਕੇ ਚੱਲਦਾ ਸੀ, ਜਿਸ ਕਰਕੇ ਉਸਨੂੰ ਵਿਸਾਖੀ ਦਾ ਸਹਾਰਾ ਲੈਣਾ ਪੈਂਦਾ ਸੀ। ਭਾਈ ਲੰਗਾਹ ਗੁਰੂ ਜੀ ਦੀ ਇਹ ਸੇਵਾ ਪਿਛਲੇ ਕਈ ਸਾਲਾਂ ਤੋਂ ਕਰਦਾ ਆ ਰਿਹਾ ਸੀ ਤੇ ਉਹ ਆਪਣੇ ਆਪ ਨੂੰ ਬੜਾ ਭਾਗਾਂ ਵਾਲਾ ਸਮਝਦਾ ਸੀ ਕਿ ਗੁਰੂ ਜੀ ਨੇ ਮੈਨੂੰ ਇਹ ਸੇਵਾ ਕਰਨ ਦਾ ਮੌਕਾ ਬਖਸ਼ਿਆ ਹੈ। ਭਾਈ ਲੰਗਾਹ ਜੀ ਜਦੋਂ ਵੀ ਰਸਤੇ ਵਿੱਚੋਂ ਲੰਘਦੇ ਸੀ ਤਾਂ ਰਸਤੇ ਵਿੱਚ ਉਸਨੂੰ ਇੱਕ ਚੌਧਰੀ ਅਕਸਰ ਹੀ ਮਿਲ ਜਾਂਦਾ ਸੀ, ਜਿਹੜਾ ਕਿ ਉੱਥੋਂ ਦਾ ਹੀ ਰਹਿਣ ਵਾਲਾ ਸੀ। ਤੇ ਉਹ ਚੌਧਰੀ ਭਾਈ ਲੰਗਾਹ ਜੀ ਨੂੰ ਜਦੋਂ ਵੀ ਦੇਖਦਾ ਤਾਂ ਉਹਨਾਂ ਨੂੰ ਹਮੇਸ਼ਾ ਹੀ ਮਖੌਲ ਕਰਦਾ ਰਹਿੰਦਾ ਸੀ ਤੇ ਕਹਿੰਦਾ ਸੀ, ਤੂੰ ਰੋਜ਼ਾਨਾ ਇੰਨੀ ਦੂਰ ਦਹੀਂ ਢੋਣ ਦਾ ਕਾਰਜ ਕਰਦਾ ਹੈ ਤੇ ਲੰਗੜਾ ਹੋਣ ਦੇ ਨਾਤੇ ਕਸ਼ਟ ਵੀ ਭੋਗਦਾ ਹੈ, ਕੀ ਤੇਰਾ ਗੁਰੂ ਤੇਰੀ ਲੱਤ ਨਹੀਂ ਠੀਕ ਕਰ ਸਕਦਾ? ਤੇ ਭਾਈ ਲੰਗਾਹ ਜੀ ਉਸ ਚੌਧਰੀ ਨੂੰ ਸਿਰਫ ਇਹ ਜਵਾਬ ਦਿੰਦੇ ਕਿ ਮੈਂ ਤਾਂ ਨਿਸਵਾਰਥ ਹੋ ਕੇ ਸੇਵਾ ਕਰਦਾ ਹਾਂ, ਮੈਨੂੰ ਆਪਣੇ ਗੁਰੂ ਜੀ ਦੇ ਵੱਲੋਂ ਕੁਝ ਨਹੀਂ ਚਾਹੀਦਾ। ਪਰ ਚੌਧਰੀ ਭਾਈ ਲੰਗਾਹ ਦੇ ਇਹਨਾਂ ਉੱਤਰਾਂ ਤੋਂ ਸੰਤੁਸ਼ਟ ਨਹੀਂ ਹੁੰਦਾ ਤੇ ਫਿਰ ਕਹਿੰਦਾ ਹੈ ਕਿ ਸਾਨੂੰ ਤੇਰੇ ਉੱਤੇ ਬਹੁਤ ਤਰਸ ਆਉਂਦਾ ਹੈ, ਕੀ ਤੇਰੇ ਗੁਰੂ ਨੂੰ ਤੇਰੇ ਉੱਤੇ ਤਰਸ ਨਹੀਂ ਆਉਂਦਾ? ਤਾਂ ਜਵਾਬ ਵਿੱਚ ਭਾਈ ਲੰਗਾਹ ਜੀ ਕਹਿੰਦੇ ਕਿ ਗੁਰੂ ਜੀ ਸਮਰੱਥ ਹਨ ਤੇ ਪਿਤਾ ਸਭ ਰੂਪ ਹਨ, ਉਹ ਆਪਣੇ ਬੱਚਿਆਂ ਦੀਆਂ ਜ਼ਰੂਰਤਾਂ ਆਪੇ ਹੀ ਜਾਣਦੇ ਹਨ। ਉਹ ਜੋ ਵੀ ਉਚਿਤ ਸਮਝਣਗੇ ਤੇ ਉਸੇ ਪ੍ਰਕਾਰ ਦੀਆਂ ਬਖਸ਼ਿਸ਼ਾਂ ਦੇਣਗੇ। ਜਿਹੜਾ ਉਹ ਚੌਧਰੀ ਸੀ, ਵਾਸਤਵ ਵਿੱਚ ਉਹ ਪੈਸੇ ਦੇ ਹੰਕਾਰ ਕਾਰਨ ਇੱਕ ਮਨਚਲਾ ਨਾਸਤਿਕ ਕਿਸਮ ਦਾ ਵਿਅਕਤੀ ਸੀ, ਜਿਸ ਨੂੰ ਪਰਮਾਤਮਾ ਅਤੇ ਧਰਮ ਕਰਮ ਉੱਤੇ ਕੋਈ ਵੀ ਵਿਸ਼ਵਾਸ ਨਹੀਂ ਸੀ, ਤੇ ਇਸੇ ਦੇ ਚਲਦੇ ਉਹ ਰੋਜ਼ਾਨਾ ਭਾਈ ਲੰਗਾਹ ਜੀ ਨੂੰ ਪਰੇਸ਼ਾਨ ਕਰਦਾ ਰਹਿੰਦਾ ਸੀ। ਪਰ ਰੋਜ਼ਾਨਾ ਪਰੇਸ਼ਾਨ ਕਰਨ ਦੇ ਬਾਵਜੂਦ ਵੀ ਜਦੋਂ ਚੌਧਰੀ ਦਾ ਮਨ ਨਹੀਂ ਭਰਿਆ, ਤਾਂ ਇੱਕ ਦਿਨ ਉਸਨੇ ਭਾਈ ਲੰਗਾਹ ਜੀ ਨੂੰ ਰਸਤੇ ਵਿੱਚ ਘੇਰ ਲਿਆ ਤੇ ਆਪਣੇ ਦੋਸਤਾਂ ਸਮੇਤ ਉਹਨਾਂ ਨੂੰ ਪਰੇਸ਼ਾਨ ਕਰਨ ਲੱਗਾ। ਇੱਥੋਂ ਤੱਕ ਕਿ ਅੱਜ ਉਸਨੇ ਭਾਈ ਲੰਗਾਹ ਜੀ ਦੀ ਵਿਸਾਖੀ ਵੀ ਖੋਹ ਲਈ ਤੇ ਕਹਿਣ ਲੱਗਾ ਕਿ ਦੱਸ, ਤੂੰ ਆਪਣੇ ਗੁਰੂ ਨੂੰ ਲੱਤ ਠੀਕ ਕਰਨ ਦੇ ਬਾਰੇ ਕਿਹਾ ਜਾਂ ਨਹੀਂ ਕਿਹਾ? ਤਾਂ ਭਾਈ ਲੰਗਾਹ ਜੀ ਫਿਰ ਵੀ ਬੜੇ ਸਬਰ ਨਾਲ ਬੋਲੇ ਕਿ ਮੈਨੂੰ ਇਹ ਅੱਜ ਤੱਕ ਕਦੇ ਵੀ ਮਹਿਸੂਸ ਨਹੀਂ ਹੋਇਆ ਕਿ ਮੈਂ ਲੰਗੜਾ ਹਾਂ। ਤਾਂ ਭਾਈ ਲੰਗਾਹ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਚੌਧਰੀ ਹੋਰ ਵੀ ਖਿਝ ਗਿਆ ਤੇ ਭਾਈ ਲੰਗਾਹ ਜੀ ਨੂੰ ਕਹਿਣ ਲੱਗਾ ਕਿ ਠੀਕ ਹੈ, ਜੇਕਰ ਇਹ ਗੱਲ ਹੈ ਤਾਂ ਅੱਜ ਤੈਨੂੰ ਤੇਰੀ ਵਿਸਾਖੀ ਨਹੀਂ ਮਿਲੇਗੀ, ਤੇ ਹੁਣ ਦੱਸ, ਤੈਨੂੰ ਤੇਰੀ ਲੱਤ ਠੀਕ ਕਰਵਾਉਣ ਦੀ ਲੋੜ ਹੈ ਕਿ ਨਹੀਂ? ਤਾਂ ਭਾਈ ਲੰਗਾਹ ਜੀ ਨੇ ਬਹੁਤ ਨਰਮ ਸੁਭਾਅ ਨਾਲ ਚੌਧਰੀ ਨੂੰ ਬੇਨਤੀ ਕੀਤੀ ਕਿ ਮੈਨੂੰ ਜਾਣ ਦਿਓ, ਗੁਰੂ ਜੀ ਦੇ ਨਾਸ਼ਤਾ ਕਰਨ ਦਾ ਸਮੇਂ ਹੋ ਚੁੱਕਿਆ ਹੈ। ਪਰ ਚੌਧਰੀ ਕਿੱਥੇ ਮੰਨਣ ਵਾਲਾ ਸੀ ਤੇ ਆਖਣ ਲੱਗਾ ਕਿ ਤੈਨੂੰ ਸਾਲਾਂ ਬਤੀਤ ਹੋ ਗਏ ਤੇਰੇ ਗੁਰੂ ਦੀ ਸੇਵਾ ਕਰਦੇ ਕਰਦੇ, ਅਜਿਹੀ ਸੇਵਾ ਦਾ ਕੀ ਫਾਇਦਾ ਜਿਸ ਦੇ ਨਾਲ ਥੋੜ੍ਹਾ ਜਿਹਾ ਸਰੀਰ ਦਾ ਕਸ਼ਟ ਵੀ ਦੂਰ ਨਹੀਂ ਹੋ ਸਕਦਾ। ਪਰ ਭਾਈ ਲੰਗਾਹ ਜੀ ਫਿਰ ਵੀ ਅਡੋਲ ਹੋ ਕੇ ਕੇਵਲ ਨਿਮਰਤਾ ਪੂਰਵਕ ਪ੍ਰਾਰਥਨਾ ਕਰਦੇ ਰਹੇ ਕਿ ਚੌਧਰੀ ਜੀ, ਮੈਨੂੰ ਜਾਣ ਦਿਓ। ਤਾਂ ਅਖੀਰ ਵਿੱਚ ਚੌਧਰੀ ਨੇ ਆਪਣਾ ਮਨ ਬਦਲ ਕੇ ਭਾਈ ਲੰਗਾਹ ਨੂੰ ਵਿਸਾਖੀ ਵਾਪਸ ਦੇ ਦਿੱਤੀ, ਪਰ ਉਦੋਂ ਤੱਕ ਬੜੀ ਦੇਰ ਹੋ ਚੁੱਕੀ ਸੀ। ਤੇ ਜਦੋਂ ਭਾਈ ਲੰਗਾਹ ਜੀ ਦਹੀਂ ਲੈ ਕੇ ਗੁਰੂ ਜੀ ਦੇ ਪਾਸ ਪਹੁੰਚੇ, ਤਾਂ ਗੁਰੂ ਜੀ ਨੇ ਭਾਈ ਲੰਗਾਹ ਜੀ ਤੋਂ ਦੇਰ ਨਾਲ ਆਉਣ ਦਾ ਕਾਰਨ ਪੁੱਛਿਆ, ਤਾਂ ਭਾਈ ਲੰਗਾਹ ਜੀ ਨੇ ਉੱਤਰ ਦਿੱਤਾ ਕਿ ਗੁਰੂ ਜੀ, ਤੁਸੀਂ ਸਰਬ ਗਿਆਨੀ ਹੋ, ਮੈਂ ਤੁਹਾਨੂੰ ਕੀ ਦੱਸਾਂ। ਤਾਂ ਭਾਈ ਲੰਗਾਹ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਨੇ ਭਾਈ ਲੰਗਾਹ ਜੀ ਨੂੰ ਥਾਪੜਾ ਦਿੱਤਾ ਤੇ ਬਚਨ ਕੀਤੇ ਕਿ ਸਤਿ ਕਰਤਾਰ ਭਲੀ ਕਰਨਗੇ। ਤੁਸੀਂ ਇੱਕ ਕੰਮ ਕਰੋ ਕਿ ਲਾਹੌਰ ਜਾਓ, ਉੱਥੇ ਤੁਹਾਨੂੰ ਸੂਫੀ ਸੰਤ ਸ਼ਾਹ ਹੁਸੈਨ ਜੀ ਮਿਲਣਗੇ ਤੇ ਜਾ ਕੇ ਉਹਨਾਂ ਨੂੰ ਕਹੋ ਕਿ ਮੈਨੂੰ ਅਮਰਦਾਸ ਜੀ ਨੇ ਤੁਹਾਡੇ ਕੋਲ ਭੇਜਿਆ ਹੈ ਤੇ ਉਹਨਾਂ ਅੱਗੇ ਬੇਨਤੀ ਕਰਨਾ ਕਿ ਤੁਸੀਂ ਮੇਰੀ ਲੱਤ ਠੀਕ ਕਰ ਦਿਓ। ਤਾਂ ਭਾਈ ਲੰਗਾਹ ਜੀ ਨੇ ਆਗਿਆ ਪਾ ਕੇ ਅਜਿਹਾ ਹੀ ਕੀਤਾ। ਉਹ ਗੱਡੇ ਦੀ ਯਾਤਰਾ ਕਰਕੇ ਲਾਹੌਰ ਵਿਖੇ ਪਹੁੰਚ ਗਏ ਤੇ ਉੱਥੇ ਪਹੁੰਚ ਕੇ ਉਹਨਾਂ ਨੇ ਸ਼ਾਹ ਹੁਸੈਨ ਦੇ ਦਰਬਾਰ ਵਿੱਚ ਬੇਨਤੀ ਕੀਤੀ ਕਿ ਤੁਸੀਂ ਮੇਰੀ ਲੱਤ ਠੀਕ ਕਰ ਦਿਓ। ਤਾਂ ਸ਼ਾਹ ਹੁਸੈਨ ਨੇ ਜਦੋਂ ਭਾਈ ਲੰਗਾਹ ਜੀ ਤੋਂ ਸਾਰੀ ਗੱਲ ਧਿਆਨ ਨਾਲ ਸੁਣੀ ਤਾਂ ਕਹਿਣ ਲੱਗਾ ਕਿ ਗੁਰੂ ਅਮਰਦਾਸ ਜੀ ਤਾਂ ਆਪ ਹੀ ਪੂਰਨ ਪੁਰਖ ਹਨ, ਤੂੰ ਉਹਨਾਂ ਦਾ ਦਰਬਾਰ ਛੱਡ ਕੇ ਇੱਥੇ ਕੀ ਲੈਣ ਆਇਆ ਹੈ ਤੇ ਤੂੰ ਤੁਰੰਤ ਵਾਪਸ ਚਲਿਆ ਜਾ ਤੇ ਉੱਥੇ ਉਹਨਾਂ ਨੂੰ ਮੇਰੇ ਵੱਲੋਂ ਪ੍ਰਾਰਥਨਾ ਕਰਨਾ ਕਿ ਮੈਂ ਤਾਂ ਇੱਕ ਨਿਮਾਣਾ ਜਿਹਾ ਸੇਵਕ ਹਾਂ, ਮੇਰੇ ਕੋਲ ਅਜਿਹੀ ਸਮਰੱਥਾ ਕਿੱਥੇ ਜੋ ਮੈਂ ਇਹ ਚਮਤਕਾਰ ਦਿਖਾ ਸਕਾਂ। ਪਰ ਭਾਈ ਲੰਗਾਹ ਜੀ ਸ਼ਾਹ ਹੁਸੈਨ ਦੀ ਗੱਲ ਨਹੀਂ ਮੰਨੀ ਤੇ ਕਹਿਣ ਲੱਗੇ ਕਿ ਮੈਨੂੰ ਮੇਰੇ ਗੁਰੂ ਜੀ ਨੇ ਤੁਹਾਡੇ ਕੋਲ ਭੇਜਿਆ ਹੈ, ਉਂਝ ਮੈਂ ਤੁਹਾਡੇ ਕੋਲ ਕਦੇ ਵੀ ਆਉਣ ਵਾਲਾ ਨਹੀਂ ਸੀ, ਪਰ ਹੁਣ ਮੈਨੂੰ ਮੇਰੇ ਗੁਰੂ ਜੀ ਦਾ ਹੁਕਮ ਹੋਇਆ ਹੈ ਤੇ ਤੁਹਾਨੂੰ ਮੇਰੀ ਗੱਲ ਮੰਨਣੀ ਹੀ ਪਵੇਗੀ। ਪਰ ਸ਼ਾਹ ਹੁਸੈਨ ਫਿਰ ਵੀ ਨਹੀਂ ਮੰਨਿਆ ਤੇ ਦੋਨਾਂ ਦੇ ਵਿਚਕਾਰ ਕਹਾ ਸੁਣੀ ਹੋ ਗਈ ਤੇ ਅਖੀਰ ਵਿੱਚ ਸ਼ਾਹ ਹੁਸੈਨ ਗੁੱਸੇ ਵਿੱਚ ਆ ਕੇ ਇੱਕ ਲੱਠ ਲੈ ਕੇ ਭਾਈ ਲੰਗਾਹ ਜੀ ਨੂੰ ਮਾਰਨ ਲਈ ਦੌੜ ਪਿਆ ਤੇ ਕਹਿਣ ਲੱਗਾ ਕਿ ਜਾਂਦਾ ਕਿ ਨਹੀਂ, ਰੁਕ ਜਾ, ਹੁਣੇ ਹੀ ਤੇਰੀ ਲੱਤ ਠੀਕ ਕਰਦਾ ਹਾਂ। ਤਾਂ ਮਾਰ ਦੇ ਡਰ ਤੋਂ ਭਾਈ ਲੰਗਾਹ ਜੀ ਆਪਣੀ ਵਿਸਾਖੀ ਉੱਥੇ ਹੀ ਛੱਡ ਕੇ ਦੌੜ ਪਏ। ਤਾਂ ਥੋੜਾ ਅੱਗੇ ਜਾ ਕੇ ਜਦੋਂ ਉਸਨੇ ਥੱਲੇ ਵੱਲ ਝਾਤੀ ਮਾਰੀ ਤਾਂ ਉਹ ਦੇਖ ਕੇ ਹੈਰਾਨ ਹੋ ਗਈ ਕਿ ਮੇਰੀ ਲੱਤ ਤਾਂ ਪੂਰੀ ਤਰ੍ਹਾਂ ਠੀਕ ਹੋ ਗਈ ਹੈ ਤੇ ਹੁਣ ਮੈਨੂੰ ਵਿਸਾਖੀ ਦੀ ਵੀ ਲੋੜ ਨਹੀਂ। ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਇਹ ਕੌਤਕ ਆਪਣੀ ਅੱਖੀਂ ਦੇਖਿਆ ਸੀ ਤੇ ਉਹ ਧੰਨ ਗੁਰੂ ਅਮਰਦਾਸ, ਧੰਨ ਗੁਰੂ ਅਮਰਦਾਸ ਦਾ ਜਾਪ ਕਰਨ ਲੱਗੇ। ਭਾਈ ਲੰਗਾਹ ਜੀ ਮਨ ਹੀ ਮਨ ਵਿੱਚ ਖੁਸ਼ ਹੁੰਦੇ ਗੁਰੂ ਜੀ ਦਾ ਧੰਨਵਾਦ ਕਰਦੇ ਹੋਏ ਵਾਪਿਸ ਗੋਇੰਦਵਾਲ ਵਿਖੇ ਪਰਤ ਆਏ। ਤੇ ਜਦੋਂ ਉਸ ਚੌਧਰੀ ਨੇ ਭਾਈ ਲੰਗਾਹ ਜੀ ਨੂੰ ਬਿਲਕੁਲ ਠੀਕ ਦੇਖਿਆ ਤਾਂ ਉਹ ਆਪਣੀ ਮੂਰਖਤਾ ਉੱਤੇ ਬਹੁਤ ਪਛਤਾਇਆ ਤੇ ਗੁਰੂ ਜੀ ਦੇ ਸਾਹਮਣੇ ਜਾ ਕੇ ਮਾਫੀ ਦੀ ਬੇਨਤੀ ਕਰਨ ਲੱਗਾ। ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ। ਗੁਰੂ ਦੀ ਪਿਆਰੇ ਸੰਗਤ ਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ sakhi ਚੰਗੀ ਲੱਗੀ ਹੋਵੇਗੀ। ਜੇਕਰ ਤੁਹਾਨੂੰ ਅੱਜ ਦੀ sakhi ਚੰਗੀ ਲੱਗੀ ਤਾਂ ਇਸ sakhi ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ ਤੇ ਗੁਰੂ ਸਾਹਿਬਾਨਾਂ ਦੀਆਂ ਹੋਰ ਵੀ ਸਾਖੀਆਂ ਸੁਣਨ ਲਈ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।